ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਇਹ ਕਣਕਵਾਲ ਰੋਡ ਤੇ ਜਿਹੜਾ ਟੋਭਾ ਆਉਂਦਾ, ਉੱਥੇ ਬਣਾ ਰਹੇ ਹਾਂ। ਜਿਵੇਂ ਤੁਸੀਂ ਆਹ ਬੂਟੇ ਦੇਖ ਰਹੇ ਹੋ, ਇਹ ਬੂਟੇ ਆਪਣੇ ਸਰਪੰਚ ਸਾਹਿਬ ਵੱਲੋਂ ਲਗਵਾਏ ਗਏ ਸੀ ਜਦੋਂ ਉਹ ਸਰਪੰਚ ਬਣੇ ਵੀ ਨਹੀਂ ਸੀ, ਅਤੇ ਹੋਰ ਬਹੁਤ ਦਾਨੀ ਸੱਜਣਾਂ ਨੇ ਸਹਾਇਤਾ ਕਰੀ ਸੀ। ਬਾਕੀ ਤੁਸੀਂ ਬਈ ਆਹ ਬੂਟੇ ਦੇਖ ਲਿਓ, ਬਹੁਤ ਸੋਹਣੇ ਹਰੇ ਹੋਏ, ਮਤਲਬ ਸਾਰੇ ਬੂਟੇ ਚੱਲ ਪਏ ਜਿੰਨੇ ਉਰੇ ਆਪਾਂ ਲਵਾਏ ਸੀ ਇਹ। ਤੇ ਅਸੀਂ ਸਾਰੀ ਚੋਵਾਸ ਦੀ ਸੰਗਤ ਵੱਲੋਂ ਸਰਪੰਚ ਗੁਰਚਰਨ ਸਿੰਘ ਜੀ ਦਾ ਤੇ ਉਹਨਾਂ ਦਾਨੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਤੇ ਇੱਕ ਪੰਚਾਇਤ ਤੋਂ ਹੋਰ ਮੰਗ ਕਰਦੇ ਹਾਂ ਵੀ ਜਿਵੇਂ ਆਪਾਂ ਉਰੇ ਬੂਟੇ ਲਵਾਏ ਤੀ, ਇਸ ਵਾਰ ਆਪਾਂ ਆਪਣੇ ਸਾਰੇ ਚੋਵਾਸ ਦੇ ਵਿੱਚ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਬੂਟੇ ਲਵਾਉਣੇ ਨੇ। ਤੇ ਉਹ ਬੂਟੇ ਲਵਾਉਣ ਵਿੱਚ ਸਾਨੂੰ ਪੰਚਾਇਤ ਦੇ ਸਾਥ ਦੀ ਬਹੁਤ ਲੋੜ ਹੈ ਜੀ। ਜਿੰਨਾ ਹੋ ਸਕਿਆ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ। ਆਪਾਂ ਇਸ ਵਾਰ ਵੱਧ ਤੋਂ ਵੱਧ ਆਪਣੇ ਚੋਵਾਸ ਦੇ ਵਿੱਚ ਬੂਟੇ ਲਵਾਉਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।